ਕੱਲ ਸਫਾਈ ਕਰਾਈ ਸੀ ਨਾ।
ਆਏ ਦੇਖਿਆ ਬਣਾ ਕਿ ਆ ਜਾਓ, ਆ ਜਾਓ।
ਵਗੈਰਾ ਦਾ ਇਹ ਉਹ ਤੁਹਾਨੂੰ ਕੱਲ ਲਿਖ ਕੇ ਭੇਜਿਆ ਸੀ ਕੱਲ।
ਜੋ ਵੀ ਹੈਗਾ।
ਕੱਲ ਸਫਾਈ ਕਰਾਈ ਸੀ ਨਾ।
ਆਏ ਦੇਖਿਆ ਬਣਾ ਕਿ
ਐਨ ਐਸ ਐਸ ਦਾ ਜਿਹੜਾ ਸੱਤ ਰੋਜ਼ਾ ਕੈਂਪ ਹੈ ਜੀ, ਤੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਘੱਗਾ ਹੈ, ਤੇ ਮੈਂ ਇੱਥੇ ਟ੍ਰੇਨਿੰਗ ਆਫੀਸਰ ਸੀ। ਮੈਮ ਨੇ ਰਿਕੁਐਸਟ ਕੀਤੀ ਵੀ ਤੁਸੀਂ ਸਾਨੂੰ ਇਹ ਤੋਰੋ, ਤੇ ਭੇਜ ਰਹੇ ਹਾਂ ਜੀ। ਜੇ ਇਸ ਤਰ੍ਹਾਂ ਦੇ ਕੈਂਪ ਲੱਗਣਗੇ ਤਾਂ ਹੀ ਜਿਹੜੀ ਹੈਗੀ ਆ ਸਾਫ਼ ਸਫਾਈ ਰਹੇਗੀ ਤੇ ਲੋਕਾਂ ਦੇ ਵਿੱਚ ਜਾਗਰੂਕਤਾ।
ਵਧੀਆ ਉਪਰਾਲਾ ਸਕੂਲਾਂ ਦੇ ਜਿਹੜੇ
ਬਿਲਕੁਲ ਵਧੀਆ ਜੀ, ਇਹੋ ਜਿਹੇ ਹੋਣੇ ਚਾ- ਹੋਣੇ ਚਾਹੀਦੇ ਨੇ।
ਮੈਸੇਜ ਤੁਹਾਡਾ?
ਬੱਚਿਆਂ ਨੂੰ ਇਹ ਵੀ ਸਾਫ਼ ਸਫਾਈ ਰੱਖੋ, ਘਰ ਦੇ ਵਿੱਚ ਵੀ ਰੱਖੋ ਤੇ ਬਾਹਰ ਵੀ ਰੱਖੋ ਜੀ। ਤੇ ਜਦੋਂ ਸਾਡੀ ਯੂਥ ਜਿਹੜਾ ਹੈਗਾ ਉਹ ਅ, ਜਾਗਰੂਕ ਹੋਏਗਾ ਤਾਂ ਫਿਰ ਸਮਾਜ ਵੀ ਅੱਗੇ ਵਧੇਗਾ।
ਹਾਂਜੀ, ਅੱਜ ਦਾ ਪ੍ਰੋਗਰਾਮ?
ਅੱਜ ਸਾਡੀ ਐਨਐਸਐਸ ਦਾ ਕੈਂਪ ਲੱਗਿਆ ਹੋਇਆ, ਅੱਜ ਉਹਦਾ ਦੂਜਾ ਦਿਨ ਹੈਗਾ। ਬੱਚੇ ਸੇਵਾ ਭਾਵ ਸਿੱਖ ਰਹੇ ਆ ਤੇ ਸੱਤ ਰੋਜ਼ਾ ਕੈਂਪ ਲਗਾਇਆ ਹੋਇਆ। ਅਗਲੇ ਪੰਜ ਦਿਨਾਂ ਦੇ ਵਿੱਚ ਇਹਨਾਂ ਦੇ ਮਾਈਂਡ ਜਿਹੜੇ ਆ ਅਸੀਂ ਲੋਕਾਂ ਪ੍ਰਤੀ ਅਰਪਿਤ ਕਰ ਦੇਣੇ ਹੈਗੇ ਆ। ਇਹਨਾਂ ਦੇ ਮਾਈਂਡ ਚੇਂਜ ਕਰ ਦਿੰਨੇ ਆ, ਸ਼ਰਾਰਤਾਂ ਖਤਮ ਕਰਕੇ ਇਹ ਲੋਕਾਂ ਦੀ ਸੇਵਾ ਵੱਲ ਲਗਾ ਦੇਣੇ ਆ।
ਕਾਲ ਜੀ। ਹਾਂਜੀ, ਮੈਂ ਕਿਰਨ, ਪ੍ਰੋਗਰਾਮ ਅਫਸਰ, N S S camp, ਸਕੂਲ ਆਫ ਐਮੀਨੈਂਸ ਘੱਗਾ ਦੇ ਲਈ। ਮੈਂ ਸੱਤ ਰੋਜ਼ਾ ਜਿਹੜਾ ਕੈਂਪ ਹੈ ਸਾਡਾ ਪੰਦਰਾਂ ਤੋਂ ਇੱਕੀ ਤਰੀਕ ਤੱਕ ਲੱਗ ਰਿਹਾ ਜੀ। ਉਹਦੇ ਵਿੱਚ ਅਸੀਂ ਬੱਚਿਆਂ ਦਾ ਜਿਹੜਾ ਰਾਤ ਦਿਨ ਦਾ ਕੈਂਪ ਹੈ ਸਾਡਾ, ਉਹ ਲੱਗਿਆ ਹੋਇਆ। ਲੜਕੀਆਂ ਦੀ ਵੀ ਠਹਿਰ ਇੱਥੇ ਹੈ ਤੇ ਲੜਕਿਆਂ ਦੀ ਵੀ ਠਹਿਰ ਹੈ ਜਿਹੜੀ ਇੱਥੇ ਹੈ। ਇਹਨਾਂ ਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹ ਚੀਜ਼ਾਂ ਦੱਸੀਆਂ ਜਾਂਦੀਆਂ ਨੇ ਜਿਹੜੀਆਂ ਸਾਡੀਆਂ ਸੋਸ਼ਲ ਲਾਈਫ ਦੇ ਵਿੱਚ ਕੰਮ ਆਉਂਦੀਆਂ ਨੇ। ਵੱਖ-ਵੱਖ ਬੁਲਾਰੇ ਵੀ ਬੁਲਾਏ ਜਾਂਦੇ ਨੇ, ਜਿਹੜੇ ਬੁਲਾਰੇ ਇੱਥੇ ਆ ਕੇ ਇਹਨਾਂ ਨੂੰ ਵਧੀਆ ਗੱਲਾਂ ਦੱਸਦੇ ਆ। ਕੱਲ ਸਾਡੇ ਕੋਲ ਤਿੰਨ ਚਾਰ ਬੁਲਾਰੇ ਆਏ ਸੀ ਜੀ ਤੇ ਸਾਡੇ ਕੋਲ ਏਡੀਸੀ ਸਾਹਿਬ ਵੀ ਪਹੁੰਚ ਰਹੇ ਨੇ ਅਠਾਰਾਂ ਤਰੀਕ ਨੂੰ। ਅਸੀਂ ਵੱਖ-ਵੱਖ ਉਪਰਾਲੇ ਕੀਤੇ ਨੇ ਕਿ ਸਾਡੇ ਦਰਮਿਆਨ ਵਧੀਆ ਵਧੀਆ ਸ਼ਖਸੀਅਤਾਂ ਨੇ ਜਿਹੜੀਆਂ ਪਹੁੰਚਣ, ਤਾਂ ਜੋ ਬੱਚਿਆਂ ਨੂੰ ਜਿਹੜਾ ਗਾਈਡ ਕੀਤਾ ਜਾਵੇ, ਕਿਉਂਕਿ ਇਹਦਾ ਮੋਟਿਵ ਹੀ ਇਹ ਹੈ ਕਿ ਨਾਟ ਮੀ ਬਟ you.
ਤੇ ਇਸ ਕਰਕੇ ਇਹਨਾਂ ਬੱਚਿਆਂ ਦੇ ਅੰਦਰ ਇਹ ਭਾਵਨਾ ਪੈਦਾ ਕੀਤੀ ਹੈ, ਰਾਸ਼ਟਰੀਅਤਾ ਦੀ ਭਾਵਨਾ ਪੈਦਾ ਕੀਤੀ ਜਾ ਸਕਦੀ ਹੈ। ਇਹਨਾਂ ਦੇ ਕੈਂਪਾਂ ਦੇ ਦੌਰਾਨ ਅਸੀਂ ਵੱਖ-ਵੱਖ ਜਗ੍ਹਾ ਦੀ ਸਫਾਈ ਵੀ ਕਰਵਾ ਸਕਦੇ ਹਾਂ, ਕਿਸੇ ਜਗ੍ਹਾ ਤੇ ਇਹਨਾਂ ਨੂੰ ਇਹਨਾਂ ਨੂੰ ਟੂਰ ਵੀ ਲਿਜਾ ਸਕਦੇ ਹਾਂ, ਜਿਵੇਂ ਵੱਖ-ਵੱਖ ਸ਼ਖਸੀਅਤਾਂ ਨਾਲ ਵੀ ਮਿਲਾਉਂਦੇ ਹਾਂ, ਤਾਂ ਕਿ ਇਹਨਾਂ ਦੇ ਵਿੱਚ ਵੀ ਅੰਦਰ ਕੋਈ ਥੋੜ੍ਹੀ ਜਿਹੀ ਚਿਣਗ ਲੱਗੇ, ਇਹ ਵੀ ਇੱਕ ਅੱਛੇ ਬੱਚੇ ਬਣ ਜਾਣ। ਧੰਨਵਾਦ।
ਜੀ, ਇਹ ਸਾਡਾ ਐਨ ਐਸ ਐਸ ਦਾ ਕੈਂਪ, ਜੋ ਕਿ ਸਾਡੇ ਪ੍ਰੋਗਰਾਮ ਅਫਸਰ ਕਿਰਨਵਾਲਾ ਮੈਮ ਜੀ ਦੁਆਰਾ ਆਯੋਜਿਤ ਕੀਤਾ ਗਿਆ ਜੀ। ਇਸ ਵਿੱਚ ਜੀ ਸਾਨੂੰ ਵੀ ਸਮਾਜ ਸੇਵਾ ਦੇ ਕੰਮਾਂ ਬਾਰੇ ਵਧੀਆ ਤੋਂ ਵਧੀਆ ਅੱਗੇ ਪ੍ਰੋਤਸਾਹਿਤ ਕੀਤਾ ਜਾਂਦਾ। ਵੱਖ ਵੱਖ ਤਰ੍ਹਾਂ ਦੇ ਸ਼ਖਸੀਅਤ ਆ ਕੇ ਸਾਨੂੰ ਇਸ ਕੈਂਪ ਨੂੰ ਅੱਗੇ ਵਧਾਉਣ ਦੀ ਗੱਲਾਂ ਦੱਸਦੇ ਨੇ ਜੀ।
ਐਨ ਐਸ ਐਸ ਕੈਂਪ ਹੈ ਸਾਡੇ ਸਕੂਲ ਵੱਲੋਂ, ਸਕੂਲ ਆਫ ਐਮੀਨੈਂਸ ਘੱਗਾ। ਇਹ ਇੱਕ ਬਹੁਤ ਹੀ ਵਧੀਆ ਪ੍ਰੋਜੈਕਟ ਹੈ ਬੱਚਿਆਂ ਦੇ ਲਈ। N S S means National Service Scheme. ਤਾਂ ਇਸ ਦੇ ਵਿੱਚ ਜਿਹੜਾ ਬੇਸਿਕ ਲੋਗੋ ਹੀ, ਜਿੱਦਾਂ ਮੈਡਮ ਨੇ ਦੱਸਿਆ, "ਨੋਟ ਮੀ ਬਟ you", ਕਿ ਮੇਰੇ ਤੋਂ ਪਹਿਲਾਂ ਜਿਹੜਾ ਸਮਾਜ ਆਉਂਦਾ। ਦੇਖੋ, ਬੱਚੇ ਸਕੂਲਾਂ 'ਚ ਆਪਣੇ ਸਬਜੈਕਟਸ ਤਾਂ ਪੜ੍ਹਦੇ ਹੀ ਨੇ, ਮੈਥ, ਸਾਇੰਸ, ਆਰਟਸ, ਬਟ ਇਹਦੇ ਨਾਲ ਤੁਸੀਂ ਇੱਕ ਜਿਹੜੀ ਸੋਸ਼ਲ ਸਰਵਿਸ ਹੈ ਕਮਿਊਨਿਟੀ ਦੇ ਲਈ, ਉਹ ਬਹੁਤ ਜ਼ਰੂਰੀ ਹੈ। ਤਾਂ ਇਸ ਕੈਂਪ ਦੇ ਵਿੱਚ ਬੱਚਿਆਂ ਦੇ ਵਿੱਚ ਜਿਹੜੀ ਉਹ ਇੱਕ ਫੀਲ ਡਿਵੈਲਪ ਹੁੰਦਾ ਕਿ ਅਸੀਂ ਸੁਸਾਇਟੀ ਦੇ ਵਿੱਚ ਕੰਮ ਕਰਨਾ ਹੈ, ਕਮਿਊਨਿਟੀ ਦੇ ਲਈ ਕੁਝ ਕਰਨਾ ਹੈ, ਗਰੀਬਾਂ ਦੇ ਲਈ, ਜਿਹੜੇ ਵੀ ਲੋੜਵੰਦ ਹੈ। ਤਾਂ ਇਸ ਕੈਂਪ 'ਚ ਜਦੋਂ ਬੱਚੇ ਇੱਕ ਦੂਜੇ ਨਾਲ ਵਿਚਰਦੇ ਨੇ ਤੇ ਨਾਲ ਸਮਾਜ ਦੇ ਨਾਲ ਵੀ ਵਿਚਰਦੇ ਨੇ, ਤਾਂ ਉਹਨਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ। ਤਾਂ ਮੈਂ ਤਾਂ ਮਤਲਬ ਮੈਡਮ ਦਾ ਧੰਨਵਾਦ ਕਰਨਾ ਚਾਹੂੰਗਾ, ਕਿਰਨ ਬਾਲਾ ਜੀ ਦਾ, ਜਿਨ੍ਹਾਂ ਨੇ ਇਹ ਆਪਣੇ ਬਲਬੂਤੇ ਤੇ ਇਹ ਪ੍ਰੋਜੈਕਟ ਹੈ ਜਿਹੜਾ ਸਕੂਲ ਵਿੱਚ ਸਟਾਰਟ ਕਰਾਇਆ ਤੇ ਇੱਕ ਬਹੁਤ ਹੀ ਵਧੀਆ ਕੰਮ ਕੀਤਾ। ਤੇ ਅਗਲੇ ਸਾਲਾਂ 'ਚ ਵੀ ਮੈਂ ਆਸ ਕਰਦਾ ਕਿ ਮੈਮ ਇੱਦਾਂ ਹੀ ਇਸ ਪ੍ਰੋਜੈਕਟ ਨੂੰ ਜਿਹੜਾ ਕੰਟੀਨਿਊ ਰੱਖਣਗੇ।